ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਉਹ ਅਰਦਾਸ ਕੀ ਜੋ ਪ੍ਰਭੂ ਦੇ ਕੰਨਾਂ ਤੱਕ ਨਾ ਪਹੁੰਚੇ। ਯਕ ਅਰਜ਼ ਗੁਫਤਮ ਪੇਸ਼ ਤੋ ਦਰਗੋਸ਼ ਕੁਨ ਕਰਤਾਰ। ਐ ਮੇਰੇ ਕਰਤਾਰ, ਤੂੰ ਕੰਨ ਇਧਰ ਕਰ, ਮੈਂ ਤੇਰੇ ਕੰਨ 'ਚ ਗੱਲ ਕਰਨੀ, ਉਂਝ ਨਹੀਂ ਕਰਨੀ। ਤੂੰ ਸੁਣ, ਤੈਨੂੰ ਸੁਣਾਣੀ ਔਰ ਕਿਸੇ ਨੂੰ ਨਹੀਂ ਸੁਣਾਣੀ। ਇਕਬਾਲ ਇਸ ਨੂੰ ਇੰਜ ਵੀ ਬਿਆਨ ਕਰਦਾ ਹੈ, खुदा मंजूर करता है दुआ जब दिल से होती है, खुदा मंजूर करता है दुआ जब दिल से होती है, पर यही एक मुश्किल है कि ये बड़ी मुश्किल से होती है। ਹੁੰਦੀ ਨਹੀਂ, ਦਿਲ ਦੀ ਗਹਿਰਾਈ ਤੋਂ ਅਰਦਾਸ ਨਿਕਲਦੀ ਨਹੀਂ, ਤਾਂ ਨਿਕਲੇਗੀ ਦਿਲ ਪਹਿਲੇ ਮੰਨੇ ਤੇ ਸਹੀ ਉਸ ਨੂੰ। ਜਿਸ ਨੂੰ ਮੰਨਿਆ ਹੀ ਨਹੀਂ, ਉਹਨੂੰ ਮੰਗੇਗਾ ਕੀ ਖਾਕ, ਕਿਸ ਤਰ੍ਹਾਂ ਮੰਗੇਗਾ, ਉਹਦੇ ਕੋਲ ਜੋਦੜੇ ਕਿਸ ਤਰ੍ਹਾਂ ਕਰੇਗਾ। खुदा मंजूर करता है दुआ जब दिल से होती है, पर यही एक मुश्किल है कि ये बड़ी मुश्किल से होती है। ਆਸਾਨ ਨਹੀਂ ਹੈ। ਅਰਦਾਸ ਸੁਣੀ ਦਾਤਾਰ ਪ੍ਰਭ, ਢਾਡੀ ਕੋ ਮਹਿਲ ਬੁਲਾਵੇ। ਬੁਲਾਇਆ ਪ੍ਰਭੂ ਨੇ, ਸਨਮੁਖ ਹੋਏ, ਦੱਸੋ ਕੀ ਚਾਹੀਦਾ ਹੈ, ਕੀ ਮੰਗਦੇ ਹੋ? ਪਤਾ ਹੈ ਹੁਣ ਗੁਰੂ ਨਾਨਕ ਕੀ ਕਹਿੰਦੇ ਨੇ? ਪ੍ਰਭ ਦੇਖਦਿਆਂ ਦੁੱਖ ਭੁੱਖ ਲੱਥੀ, ਢਾਡੀ ਕੋ ਮੰਗਣ ਚਿਤ ਨਾ ਆਵੇ। ਪ੍ਰਭੂ ਨੂੰ ਦੇਖਦਿਆਂ ਸਾਰੀਆਂ ਭੁੱਖਾਂ ਮਿਟ ਗਈਆਂ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਮ, ਸਾਰੀਆਂ ਭੁੱਖਾਂ ਮਿਟ ਗਈਆਂ, ਕੁਛ ਮੰਗਣਾ ਚੇਤੇ ਹੀ ਨਹੀਂ ਰਿਹਾ, ਮੰਗਣਾ ਚੇਤੇ ਹੀ ਨਹੀਂ ਰਿਹਾ। सब कुछ खुदा से मांग लिया, खुदा को मांग कर उठते नहीं है हाथ मेरे इस दुआ के बाद। ਹੁਣ ਤੇ ਕੋਈ ਮੰਗ ਪੈਦਾ ਹੀ ਨਹੀਂ ਹੁੰਦੀ, ਆਖਰੀ ਮੰਗ ਨੂੰ ਛੂ ਲਿਆ, ਇੰਤਹਾ ਨੂੰ ਛੂ ਲਿਆ। ਸਭ ਕੁਝ ਖੁਦਾ ਸੇ ਮੰਗ ਲਿਆ, ਖੁਦਾ ਕੋਲੋਂ ਖੁਦਾ ਨੂੰ ਨਹੀਂ ਮੰਗਿਆ, ਤਾਂ ਫਿਰ ਜੋ ਕੁਝ ਵੀ ਮੰਗਣਾ ਹੈ, ਪਤਾ ਸਤਿਗੁਰੂ ਕੀ ਕਹਿੰਦੇ ਨੇ? ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ। ਯਕੀਨ ਜਾਣੋ, ਲੋਕ ਰੋਜ਼ ਪਰਮਾਤਮਾ ਕੋਲ ਦੁੱਖ ਹੀ ਮੰਗਦੇ ਨੇ, ਸੁੱਖ ਨਹੀਂ ਮੰਗਦੇ, ਇਸੇ ਕਰਕੇ ਦੁਖੀ ਨੇ। ਇੰਜ ਕਹਿੰਦੇ ਨੇ, ਮੰਗਦੇ ਹੀ ਦੁੱਖ ਨੇ। ਜਿੱਥੋਂ ਸਾਰੇ ਸੁੱਖ ਆਉਂਦੇ ਨੇ, ਸਾਰਾ ਰਸ ਆਉਂਦਾ, ਸਾਰਾ ਗਿਆਨ ਆਉਂਦਾ, ਸਾਰੇ ਗੁਣ ਆਉਂਦੇ ਨੇ, ਸਾਰਾ ਆਨੰਦ ਆਉਂਦਾ, ਉਸ ਨੂੰ ਤੇ ਮੰਗਦੇ ਹੀ ਨਹੀਂ।
ਸਭ ਕੁਝ ਖੁਦਾ ਸੇ ਮੰਗ ਲਿਆ, ਖੁਦਾ ਕੋ ਮੰਗ ਕਰ, ਉੱਠਤੇ ਨਹੀਂ ਹੈ ਹਾਥ ਮੇਰੇ ਇਸ ਦੁਆ ਕੇ ਬਾਅਦ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਢਾਡੀ ਕੋ ਮੰਗਣ ਚਿਤ ਨਾ ਆਵੇ। ਸਤਿਗੁਰੂ ਕਹਿੰਦੇ ਨੇ ਹੁਣ ਇਸ ਢਾਡੀ ਨੂੰ ਮੰਗਣਾ ਤੇ ਕੁਝ ਚੇਤੇ ਹੀ ਨਹੀਂ ਆਇਆ। ਤੂੰ ਸਾਹਮਣੇ ਕੀ ਹੋਇਆ, ਸਾਰੀਆਂ ਹੀ ਭੁੱਖਾਂ ਗਿਰ ਗਈਆਂ। ਜਿਤਨੇ ਚਿਰ ਤੱਕ ਕੋਈ ਮਨੁੱਖ ਗੋਬਿੰਦ ਵਿੱਚ ਲੀਨ ਨਹੀਂ ਹੋਇਆ, ਉਤਨੇ ਚਿਰ ਤੱਕ ਰਾਜਾ ਨਹੀਂ ਬਣ ਸਕਦਾ, ਮੰਗਤਾ ਹੀ ਰਹੇਗਾ, ਭਿਖਾਰੀ ਰਹੇਗਾ, ਮੰਗਤਾ ਹੀ ਰਹੇਗਾ। ਫਰਕ ਸਿਰਫ ਇਤਨਾ ਹੁੰਦਾ ਹੈ, ਕੋਈ ਛੋਟੇ ਮੰਗਤੇ ਹੁੰਦੇ ਨੇ, ਕੋਈ ਵੱਡੇ ਮੰਗਤੇ ਹੁੰਦੇ ਨੇ। ਹੁੰਦੇ ਮੰਗਤੇ ਹੀ ਨੇ, ਹੋਰ ਕੁਝ ਵੀ ਨਹੀਂ। ਜ਼ਰਾ ਮੰਗਣ ਵਾਲੇ ਸ਼ਾਨ ਸ਼ੌਕਤ ਨਾਲ ਮੰਗਦੇ ਨੇ, ਅਸੀਂ ਬਾਦਸ਼ਾਹ ਕਹਿ ਦਿੰਦੇ ਹਾਂ। ਕੌਣ ਦੱਸੇ ਘਰ ਘਰ ਹੱਥ ਜੋੜ ਕੇ ਇੱਕ ਇੱਕ ਵੋਟ ਮੰਗਣ ਵਾਲਾ ਜੋ ਹੈ ਮੰਗਤਾ, ਕਿਤਨਾ ਵੱਡਾ ਮੰਗਤਾ ਹੈ, ਇੱਕ ਇੱਕ ਵੋਟ ਪਿਆ ਮੰਗਦਾ। ਤੁਸੀਂ ਇਹਨਾਂ ਨੂੰ ਸ਼ਹਿਨਸ਼ਾਹ ਆਖੋਗੇ? ਕੋਈ ਧਨ ਮੰਗਦਾ ਹੈ, ਕੋਈ ਰੋਟੀ ਮੰਗਦਾ ਹੈ, ਕੋਈ ਵੋਟ ਮੰਗਦਾ ਹੈ, ਮੰਗਣ ਵਾਲਾ ਮੰਗਤਾ ਹੀ ਹੈ। ਇੰਨੇ ਮੈਂ ਅਰਜ਼ ਕਰਦਾ। ਖੈਰ ਲਮਕਾਵਾਂ ਨਾ, ਵਾਸ਼ਨਾ ਮਨੁੱਖ ਨੂੰ ਮੰਗਤਾ ਬਣਾਈ ਰੱਖਦੀ ਹੈ। ਵਾਸ਼ਨਾ ਦੇ ਤਿੰਨ ਕੇਂਦਰ ਨੇ। ਅਹੰਕਾਰ ਵਾਸ਼ਨਾ ਪ੍ਰਭਤਾ ਮੰਗਦੀ ਹੈ, ਲੋਭ ਵਾਸ਼ਨਾ ਧਨ ਮੰਗਦਾ ਹੈ, ਪਦਾਰਥ ਮੰਗਦਾ ਹੈ। ਕਿਹੜਾ ਪਦਾਰਥ, ਕਿਹੜਾ ਧਨ ਜੋ ਮੇਰੇ ਕੋਲ ਨਹੀਂ ਹੈ, ਜਿਤਨਾ ਮੇਰੇ ਕੋਲ ਨਹੀਂ ਹੈ, ਜੋ ਮਹਿਲ ਮਾੜੀ ਮੇਰੇ ਕੋਲ ਨਹੀਂ ਹੈ, ਜੋ ਧਨ ਸੰਪਦਾ ਮੇਰੇ ਕੋਲ ਨਹੀਂ ਹੈ। ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ, ਜੋ ਹੱਥਾਂ ਦੇ ਚ ਹੈ ਵਾਸ਼ਨਾ ਉਸ ਨੂੰ ਨਹੀਂ ਦੇਖਦੀ, ਕਤਈ ਨਹੀਂ ਦੇਖਦੀ। ਜੋ ਨਹੀਂ ਹੈ ਉਹ ਵੀ ਹੋ ਜਾਏ, ਵਾਸ਼ਨਾ ਫਿਰ ਅੱਗੇ ਚਲੀ ਜਾਂਦੀ। ਸਹਿਸ ਖਟੇ ਲਖ ਕੋ ਉਠਦਾ ਆਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ। ਫਿਰ ਉਹ ਵੀ ਮਿਲ ਗਿਆ, ਉਹ ਵੀ ਹੱਥ 'ਚ ਆ ਗਿਆ, ਵਾਸ਼ਨਾ ਫਿਰ ਅੱਗੇ ਚਲੀ ਗਈ ਜੋ ਹੁਣ ਵੀ ਹੱਥ 'ਚ ਨਹੀਂ ਹੈ। ਸਭ ਕੁਝ ਤੇ ਹੱਥ 'ਚ ਆ ਨਹੀਂ ਸਕਦਾ। ਵਾਸ਼ਨਾ ਹਮੇਸ਼ਾ ਮਨੁੱਖ ਨੂੰ ਮੰਗਤਾ ਬਣਾ ਕੇ ਰੱਖਦੀ। ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ, ਰੂਪ ਦੀ ਮੰਗ, ਸਰੀਰ ਵਿਪਰੀਤ ਸਰੀਰ ਦੀ ਮੰਗ, ਕਾਮ ਵਾਸ਼ਨਾ ਮੰਗ ਕਿਸ ਦੀ? ਜੋ ਨਹੀਂ ਹੈ, ਜੋ ਨਹੀਂ ਹੈ। ਗੁਸਤਾਖੀ ਮਾਫ, ਮੈਨੂੰ ਕਹਿਣ ਦੇਣਾ। ਮਨੋਚਿੰਤਕ ਕਹਿੰਦੇ ਨੇ ਮਾਨਸਿਕ ਤਲ ਤੇ ਬਥੇਰੇ ਮਨੁੱਖ ਬਲਾਤਕਾਰੀ ਨੇ, ਦੁਰਾਚਾਰੀ ਨੇ, ਸਰੀਰਕ ਤਲ ਤੇ ਨਹੀਂ। ਕਿਉਂ? ਕਾਨੂੰਨ ਹੈ, ਸਮਾਜ ਮਾਨਸਿਕ ਤਲ ਤੇ ਨੇ। ਪੁਰਸ਼ ਨੂੰ ਬਲਾਤਕਾਰੀ ਕਹਿ ਦਿੰਦੇ ਨੇ, ਗੁਸਤਾਖੀ ਮਾਫ, ਮੈਂ ਗ੍ਰਸਤੀਆਂ ਮਾਫ ਕਰ ਦੇਣਾ। ਇਸਤਰੀ ਨੂੰ ਗਨਕਾ ਕਹਿੰਦੇ ਨੇ, ਗਨਕਾ। ਅਗਰ ਮਨ ਦੇ ਜਿਸ ਤਰ੍ਹਾਂ ਦਾ ਖਿਆਲ ਚੱਲਦਾ ਹੈ। ਵਾਸ਼ਨਾ ਸਦਾ ਉਸ ਦੀ ਮੰਗ ਕਰਦੀ ਹੈ, ਕਿਸ ਦੀ? ਜੋ ਨਹੀਂ ਹੈ। ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ। ਵਾਸ਼ਨਾ ਉਸ ਨੂੰ ਦੇਖਦੀ ਨਹੀਂ ਜੋ ਕੋਲ ਹੈ। ਅਗਰ ਕੋਲ ਹੈ ਉਸ ਨੂੰ ਦੇਖਣ ਲੱਗ ਪਏ ਤੇ ਸੰਤੋਖੀ ਹੋ ਗਿਆ, ਇਹ ਤੇ ਰੱਬ ਨਾਲ ਜੁੜ ਗਿਆ। ਵਾਸ਼ਨਾ ਨਹੀਂ ਦੇਖਦੀ ਜੋ ਕੋਲ ਹੈ, ਮੁੱਠੀ ਦੇ ਚ ਹੈ, ਆਪਣੇ ਕੋਲ ਹੈ, ਨਹੀਂ ਦੇਖਦੀ। ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ, ਜੋ ਨਹੀਂ ਹੈ, ਜੋ ਨਹੀਂ ਹੈ ਉਹ ਵੀ ਹੋ ਜਾਏ, ਫਿਰ ਵਾਸ਼ਨਾ ਉਸ ਨੂੰ ਦੇਖਦੀ ਹੈ ਜੋ ਹੁਣ ਵੀ ਨਹੀਂ ਹੈ। ਸਾਰੀ ਜ਼ਿੰਦਗੀ ਮਨੁੱਖ ਮੰਗਦਾ ਹੀ ਰਹਿੰਦਾ ਹੈ। ਜੋਦੜੀ ਪਰਮਾਤਮਾ ਦੇ ਅੱਗੋਂ ਜਿਹੜੀ ਕਰਦਾ ਹੈ, ਆਖੇ ਆਖਦੇ ਨੇ, ਬੇਨਤੀਆਂ ਕਰਦੇ ਨੇ। ਕੀ ਆਖਦੇ ਨੇ? ਆਖੇ ਮੰਗੇ। ਆਖਣ ਦੇ ਤੇ ਮੰਗ ਹੈ, ਅਰਦਾਸ ਦੇ ਚ ਮੰਗ ਹੈ। ਆਖੇ ਮੰਗੇ ਦੇ ਦੇ, ਐ ਦੇ, ਇਹ ਦੇ, ਐ ਦੇ। ਦਾਤ ਕਰੇ ਦਾਤਾਰ, ਦਾਤਾ ਦਿੰਦਾ। ਠੀਕ ਹੈ, ਤੂੰ ਜੋ ਮੰਗਿਆ ਲੈ। ਜਾਂ ਇੰਜ ਕਹਿ ਲਾ, ਅੱਜ ਤੱਕ ਜੋ ਕੁਝ ਸਾਡੇ ਕੋਲ ਹੈ ਮੰਗਿਆ ਸੀ ਤਾਂ ਹੈ। ਦਾਤ ਕਰੇ ਦਾਤਾਰ। ਕਈ ਦਫਾ ਜੋ ਕੁਝ ਨਹੀਂ ਮਿਲਦਾ, ਝੋਲੀ ਛੋਟੀ ਆਉਂਦੀ ਹੈ ਸਾਡੀ। ਪਾਤਰਤਾ ਵਧਾਈ ਜਾਂਦਾ, ਉਹ ਦੇਈ ਜਾਂਦਾ। ਭਾਂਡਾ ਵੱਡਾ ਕਰੀ ਜਾਓ, ਦੇਈ ਜਾਂਦਾ। ਬਾਰਿਸ਼ ਹੋ ਰਹੀ ਹੈ। ਆਖੇ ਮੰਗੇ ਦੇਹ ਦੇ, ਦਾਤ ਕਰੇ ਦਾਤਾਰ, ਇਹ ਦੇ, ਇਹ ਦੇ, ਇਹ ਦੇ, ਇਹ ਵੀ ਮੇਰੇ ਘਰ ਆਵੇ, ਇਹ ਵੀ ਮੇਰੇ ਘਰ ਆਵੇ, ਇਹ ਵੀ ਮੇਰੇ ਘਰ ਆਵੇ। ਤੇ ਪ੍ਰਮਾਤਮਾ ਕਿਧਰੇ ਕਹਿ ਦੇਵੇ ਮੈਂ ਵੀ ਆਵਾਂ, ਨਾ ਨਾ, ਤੂੰ ਇੱਕ ਪਾਸੇ, ਤੇਰੀ ਲੋੜ ਨਹੀਂ। ਮਨੁੱਖ ਪਰਮਾਤਮਾ ਕੋਲੋਂ ਸਭ ਕੁਝ ਮੰਗਦਾ ਹੈ, ਸਿਰਫ ਪਰਮਾਤਮਾ ਨੂੰ ਛੋੜ ਕੇ। ਵਾਸ਼ਨਾ ਪਰਮਾਤਮਾ ਨੂੰ ਮੰਗਦੀ ਹੀ ਨਹੀਂ, ਪਦਾਰਥ ਨੂੰ ਮੰਗਦੀ ਹੈ। ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ। ਹੁਣ ਹੋਰ ਸੁਣ ਲਓ, ਇਹ ਵਾਸ਼ਨਾ ਅੱਗੇ ਤੋਂ ਅੱਗੇ ਚੱਲਦੀ ਗਈ, ਜੀਵਨ ਤੇ ਰੋਜ਼-ਰੋਜ਼ ਛੋਟਾ ਹੋ ਰਿਹਾ ਹੈ।
ਸਰੀਰ ਇੱਕ ਦਿਨ ਬਿਰਧ ਹੋ ਜਾਂਦਾ ਹੈ, ਵਾਸ਼ਨਾ ਬਿਰਧ ਨਹੀਂ ਆਉਂਦੀ, ਬੁੱਢੀ ਨਹੀਂ ਆਉਂਦੀ। ਅਹੰਕਾਰ ਵਾਸ਼ਨਾ ਬੁੱਢੀ ਨਹੀਂ ਆਉਂਦੀ, ਲੋਭ ਵਾਸ਼ਨਾ ਬਿਰਧ ਨਹੀਂ ਆਉਂਦੀ, ਕਾਮ ਵਾਸ਼ਨਾ ਬਿਰਧ ਨਹੀਂ ਆਉਂਦੀ। ਅਗਰ ਬਿਰਧ ਆਉਂਦੀ ਹੈ ਤਾਂ ਜਿਵੇਂ ਬਿਰਧ ਮਰ ਜਾਂਦਾ ਹੈ, ਵਾਸ਼ਨਾ ਵੀ ਮਰ ਜਾਣੀ ਚਾਹੀਦੀ ਹੈ। ਮਨੁੱਖ ਦੇ ਮਰਨ ਦੇ ਨਾਲ ਵਾਸ਼ਨਾ ਨਹੀਂ ਮਰਦੀ, ਸਰੀਰ ਦੀ ਮੌਤ ਦੇ ਨਾਲ ਵਾਸ਼ਨਾ ਨਹੀਂ ਮਰਦੀ। ਅਗਰ ਸਰੀਰ ਦੀ ਮੌਤ ਨਾਲ ਵਾਸ਼ਨਾ ਮਰ ਜਾਏ ਫਿਰ ਤੇ ਪਰਮਾਤਮਾ ਚ ਲੀਨ ਹੋ ਗਏ। ਸਰੀਰ ਮਰ ਜਾਂਦਾ, ਵਾਸ਼ਨਾ ਨਹੀਂ ਮਰਦੀ। ਇਹ ਵਾਸ਼ਨਾ ਅਗਲਾ ਜਨਮ ਕਰਾ ਦਿੰਦੀ, ਇਹ ਵਾਸ਼ਨਾ ਅਗਲਾ ਜਨਮ ਕਰਾ ਦਿੰਦੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ, ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ, ਫਿਰ ਫਿਰ ਫੇਰ ਵਟਾਈਏ, ਗਿਆਨੀ ਹੋਏ ਮਰਮ ਕੋ ਪਾਏ। ਕੋਈ ਵਿਰਲਾ ਗਿਆਨੀ ਇਸ ਮਰਮ ਨੂੰ ਸਮਝਦਾ ਹੈ ਕਿ ਸਰੀਰ ਬਿਰਧ ਹੋ ਗਿਆ, ਵਾਸ਼ਨਾ ਤੇ ਬਿਰਧ ਨਹੀਂ ਹੋਈ। ਤੇ ਜੇ ਸਰੀਰ ਦੇ ਬੁੱਢੇ ਹੋਣ ਨਾਲ ਵਾਸ਼ਨਾ ਬੁੱਢੀ ਨਹੀਂ ਹੋਈ, ਸਰੀਰ ਦੇ ਮਰਨ ਨਾਲ ਵਾਸ਼ਨਾ ਮਰਦੀ ਵੀ ਨਹੀਂ। ਇਹ ਵਾਸ਼ਨਾ ਅਗਲਾ ਜਨਮ ਕਰਾ ਦਿੰਦੀ ਹੈ। ਮਾਂ ਬਾਪ ਦੀ ਵਾਸ਼ਨਾ, ਜੀਵ ਆਤਮਾ ਦੀ ਵਾਸ਼ਨਾ ਮਿਲ ਕੇ ਨਵੇਂ ਸਰੀਰ ਦਾ ਜਨਮ ਹੋ ਜਾਂਦਾ। ਜਿਤਨੇ ਚਿਰ ਤੱਕ ਵਾਸ਼ਨਾ ਹੈ, ਜੰਮਦਾ ਰਹੇਗਾ, ਮਰਦਾ ਰਹੇਗਾ, ਜੰਮਦਾ ਰਹੇਗਾ, ਮਰਦਾ ਰਹੇਗਾ। ਸਰੀਰ ਮਰ ਜਾਂਦਾ, ਵਾਸ਼ਨਾ ਨਹੀਂ ਮਰਦੀ। ਸਰੀਰ ਬੁੱਢਾ ਹੋ ਜਾਂਦਾ, ਵਾਸ਼ਨਾ ਬੁੱਢੀ ਨਹੀਂ ਆਉਂਦੀ। ਵਾਸ਼ਨਾ ਸਦਾ ਜਵਾਨ ਹੁੰਦੀ, ਸਦੀਵੀ ਜਵਾਨ ਹੁੰਦੀ। ਅਹੰਕਾਰ ਵਾਸ਼ਨਾ ਇਹ ਵੱਧਦੀ ਗਈ, ਵੱਧਦੀ ਗਈ ਤਾਂ ਇੱਕ ਦਿਨ ਭ੍ਰਸ਼ਟ ਕਰ ਦਿੰਦੀ ਹੈ। ਅਹੰਕਾਰ ਵਾਸ਼ਨਾ ਭ੍ਰਸ਼ਟ ਹੋ ਕੇ ਹਿੰਸਕ ਬਣਾ ਦਿੰਦੀ ਹੈ। ਲੋਭ ਵਾਸ਼ਨਾ ਭ੍ਰਸ਼ਟ ਹੋ ਕੇ ਬੇਈਮਾਨ ਬਣਾ ਦਿੰਦੀ ਹੈ, ਠੱਗ ਬਣਾ ਦਿੰਦੀ ਹੈ, ਚੋਰ ਬਣਾ ਦਿੰਦੀ ਹੈ। ਕਾਮ ਵਾਸ਼ਨਾ ਭ੍ਰਸ਼ਟ ਹੋ ਕੇ ਪੁਰਸ਼ ਹੈ ਤੇ ਬਲਾਤਕਾਰੀ ਬਣਾ ਦਿੰਦੀ ਹੈ, ਇਸਤਰੀ ਹੈ ਤਾਂ ਗੰਕਾ ਬਣਾ ਦਿੰਦੀ ਹੈ। ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ ਭ੍ਰਸ਼ਟ ਕਰ ਦਿੰਦੀ ਹੈ। ਹੈਰਾਨ ਹੁੰਦਾ ਮੈਂ ਪੜ੍ਹ ਕੇ ਔਰ ਸੁਣ ਕੇ, ਇਸ ਵਕਤ ਮਰਾਕੋ ਦੇ ਨਵਾਬ ਦੀਆਂ 1000 ਬੇਗਮਾਂ ਨੇ। ਗੁਜ਼ਰੇ ਹੋਏ ਨਿਜ਼ਾਮ ਹੈਦਰਾਬਾਦ ਦੀਆਂ 600 ਬੇਗਮਾਂ ਸਨ। ਪੰਜਾਬ ਦੇ ਇੱਕ ਮਹਾਰਾਜੇ ਦੀਆਂ 400 ਮਹਾਰਾਣੀਆਂ ਸਨ। ਔਰ ਬਲਾਤਕਾਰੀ ਕਿਸ ਨੂੰ ਕਹਿੰਦੇ ਨੇ? ਕੌਣ ਹੁੰਦਾ ਬਲਾਤਕਾਰ? ਕਿਸ ਨੂੰ ਕਹਿੰਦੇ ਨੇ ਬਲਾਤਕਾਰ?
ਕਾਮ ਵਾਸ਼ਨਾ ਅਸੀਮ ਬਣ ਕੇ ਮਨੁੱਖ ਨੂੰ ਭ੍ਰਸ਼ਟ ਕਰ ਦਿੰਦੀ ਹੈ। ਪੁਰਸ਼ ਹੈ ਤਾਂ ਬਲਾਤਕਾਰੀ ਬਣਾ ਦਿੰਦੀ ਹੈ, ਇਸਤਰੀ ਹੈ ਤਾਂ ਗਨਕਾ ਬਣਾ ਦਿੰਦੀ ਹੈ। ਲੋਭ ਵਾਸ਼ਨਾ ਅਸੀਮ ਹੋ ਕੇ ਮਨੁੱਖ ਨੂੰ ਭ੍ਰਸ਼ਟ ਕਰ ਦਿੰਦੀ ਹੈ, ਬੇਈਮਾਨ ਬਣਾ ਦਿੰਦੀ ਹੈ, ਚੋਰ ਬਣਾ ਦਿੰਦੀ ਹੈ, ਠੱਗ ਬਣਾ ਦਿੰਦੀ ਹੈ, ਧੋਖੇਬਾਜ਼ ਬਣਾ ਦਿੰਦੀ ਹੈ। ਅਹੰਕਾਰ ਵਾਸ਼ਨਾ ਅਗਰ ਜੋ ਨਹੀਂ ਹੈ ਉਹ ਮਿਲਦਾ ਜਾ ਰਿਹਾ, ਮਿਲਦਾ ਜਾ ਰਿਹਾ, ਇਹ ਵਾਸ਼ਨਾ ਭ੍ਰਸ਼ਟ ਹੋ ਕੇ ਇਹਨੂੰ ਹਿੰਸਕ ਕਰ ਦੇਗੀ, ਮਹਾਨ ਹਿੰਸਕ ਕਰ ਦੇਗੀ। ਦੁਨੀਆ ਦੇ ਵਿੱਚ ਵੱਡੇ ਵੱਡੀ ਹਿੰਸਾ ਸਤਾਧਾਰੀਆਂ ਨੇ ਕੀਤੀਆਂ ਨੇ, ਕਿਸੇ ਕਾਤਲ ਨੇ ਨਹੀਂ ਕੀਤੀ। ਕੋਈ ਕਾਤਲ 2.5 ਕਰੋੜ ਬੰਦਿਆਂ ਦਾ ਕਤਲ ਨਹੀਂ ਕਰ ਸਕਦਾ, ਇੱਕ ਦੋ ਕਤਲ ਦੇ 'ਚ ਹੀ ਪਕੜਿਆ ਜਾਏਗਾ। 2.5 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ, 3 ਕਰੋੜ ਬੰਦਿਆਂ ਦਾ ਕਾਤਲ ਹੈ ਮਾਓ ਸੇ ਤੁੰਗ। ਉਹ ਤੇ ਡਿਕਟੇਟਰ ਕਹਿਲਾਏ, ਉਹ ਤੇ ਹੁਕਮਰਾਨ ਕਹਿਲਾਏ, ਉਹ ਤੇ ਬਾਦਸ਼ਾਹ ਕਹਿਲਾਏ। ਤੋ ਖੈਰ, ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ ਜਿਤਨੇ ਚਿਰ ਤੱਕ ਜਾਰੀ ਹੈ, ਜੰਮਦਾ ਮਰਦਾ ਰਹੇਗਾ ਮਨੁੱਖ। ਕਿਉਂ? ਸਰੀਰ ਬਿਰਧ ਹੋ ਜਾਂਦਾ ਹੈ, ਵਾਸ਼ਨਾ ਬਿਰਧ ਨਹੀਂ ਹੁੰਦੀ। ਸਰੀਰ ਮਰ ਜਾਂਦਾ, ਵਾਸ਼ਨਾ ਨਹੀਂ ਮਰਦੀ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ। ਵਾਸ਼ਨਾ ਮੌਜੂਦ ਹੈ ਇੱਕ ਬੁੱਢੇ ਮਨੁੱਖ ਦੇ ਅੰਦਰ, ਤਾਂ ਸਮਝ ਲਓ ਅਗਲਾ ਜਨਮ ਹੋਣਾ ਹੈ ਇਸ ਦਾ। ਇਹ ਫਿਰ ਜੰਮੇਗਾ, ਫਿਰ ਮਰੇਗਾ। ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇ ਸ਼ਰਮੇ। ਬੜੇ ਬਿਰਧ ਮਨੁੱਖ ਦੇਖੇ ਨੇ, ਹੱਥ ਕੰਬਦੇ ਪਏ ਨੇ, ਪੈਰ ਕੰਬਦੇ ਪਏ ਨੇ, ਦੋ ਬੰਦੇ ਇੱਕ ਕੁਰਸੀ ਤੋਂ ਲਾਂਦੇ ਨੇ ਤੇ ਫਿਰ ਬਿਠਾਉਂਦੇ ਨੇ, ਪਰ ਰਾਜਨੀਤੀ ਨਹੀਂ ਛੋੜਦੇ। ਪ੍ਰਭੁਤਾ ਦੀ ਵਾਸ਼ਨਾ ਬਿਰਧ ਨਹੀਂ ਆਉਂਦੀ, ਲੋਭ ਵਾਸ਼ਨਾ ਬਿਰਧ ਨਹੀਂ ਆਉਂਦੀ। ਬੁੱਢੇ ਤੋਂ ਬੁੱਢਾ ਮਨੁੱਖ ਹੈ, ਲੋਭ ਵਾਸ਼ਨਾ ਤੇ ਮੌਜੂਦ ਹੈ, ਕਾਮ ਵਾਸ਼ਨਾ ਤੇ ਮੌਜੂਦ ਹੈ। ਇਸ ਚੱਕਰ 'ਚ ਨਾ ਪੈਣਾ, ਬਿਰਧ ਹੋ ਗਿਆ ਤੇ ਬਹੁਤ ਗੁਣਵਾਨ ਹੋ ਗਿਆ ਹੋਵੇਗਾ, ਐਸੀ ਗੱਲ ਨਹੀਂ ਹੈ। ਇੱਕ ਹਕੀਕਤ ਹੈ, ਬਹੁਤ ਵੱਡੀ ਜੋ ਹੈ ਸਚਾਈ ਹੈ। ਸਰੀਰ ਬਿਰਧ ਹੋ ਗਿਆ, ਵਾਸ਼ਨਾ ਬਿਰਧ ਨਹੀਂ ਹੁੰਦੀ। ਔਰ ਭਾਈ ਸਾਹਿਬ ਕਹਿੰਦੇ ਨੇ ਅਗਰ ਵਾਸ਼ਨਾ ਵੀ ਬਿਰਧ ਹੋ ਗਈ ਤਾਂ ਵਾਸ਼ਨਾ ਮਰ ਵੀ ਜਾਂਦੀ ਹੈ, ਮਰ ਵੀ ਸਕਦੀ ਹੈ। ਫਿਰ ਤੇ ਅਗਲਾ ਜਨਮ ਖਤਮ, ਫਿਰ ਤੇ ਜਪ ਤਪ ਕਰਨ ਦੀ ਲੋੜ ਹੀ ਨਹੀਂ, ਸਾਧਨਾ ਕਰਨ ਦੀ ਲੋੜ ਹੀ ਨਹੀਂ। ਭਰਤਰੀ ਕਹਿੰਦੇ ਨੇ ਮੇਰੀ ਮਨ ਰੂਪੀ ਮਿੱਟੀ ਵਿੱਚ ਹੇ ਪਰਮਾਤਮਾ, ਚੂੰਕਿ ਤੂੰ ਕੁਮਾਰ ਹੈ, ਵਾਸ਼ਨਾ ਦਾ ਪਾਣੀ ਪਾਇਆ ਔਰ ਇਹਨੂੰ ਬੜਾ ਗੁਣ ਹੈ, ਮਨ ਦੇ ਜ਼ਰਰੇ ਜ਼ਰਰੇ ਚ ਵਾਸ਼ਨਾ ਹੀ ਵਾਸ਼ਨਾ ਹੈ। ਪ੍ਰਾਰਥਨਾ ਵੀ ਮਨੁੱਖ ਦੀ ਵਾਸ਼ਨਾ ਹੈ, ਕਿਉਂਕਿ ਜਿਤਨੇ ਚਿਰ ਤੱਕ ਅਰਦਾਸ ਤੇ ਪ੍ਰਾਰਥਨਾ ਦੇ ਚ ਮੰਗ ਹੈ, ਗੁਸਤਾਖੀ ਮਾਫ ਕਹਿਣ ਦੇਣਾ, ਉਹ ਵਾਸ਼ਨਾ ਹੈ। ਅਰਦਾਸ ਦੇ ਜਿਸ ਦਿਨ ਧੰਨਵਾਦ ਹੋਏਗਾ, ਸ਼ੁਕਰਾਨਾ ਹੋਏਗਾ, ਉਹ ਅਰਦਾਸ, ਉਹ ਪ੍ਰਾਰਥਨਾ ਹੈ, ਉਸ ਅਰਦਾਸ ਨੇ ਜੋੜਨਾ ਹੈ। ਅਗਰ ਅਰਦਾਸ ਦੇ ਚ ਵੀ ਮੰਗ ਹੈ, ਵਾਸ਼ਨਾ ਹੈ, ਇਹ ਪ੍ਰਾਰਥਨਾ ਨਹੀਂ ਬਣ ਸਕਦੀ। ਗੱਲ ਮੈਨੂੰ ਭੁੱਲਦੀ ਨਹੀਂ, ਕਦੇ ਇਸ ਤਰ੍ਹਾਂ ਦੀ ਕਥਾ ਚੱਲ ਜਾਏ, ਸੂਫੀ ਸੰਤ ਯਾਦ ਆ ਜਾਂਦਾ, ਸਾਧੀ ਛੋਟੀ ਉਮਰ ਦੇ ਯਤੀਮ ਹੋ ਗਿਆ ਸੀ। ਬਗਦਾਦ ਵਿੱਚ ਇੱਕ ਧਾਰਮਿਕ ਮਦਰਸੇ ਦੇ ਵਿੱਚ ਪੜ੍ਹਦਾ ਸੀ। ਧਾਰਮਿਕ ਮਦਰਸਾ, ਪੰਜ ਵਕਤ ਨਮਾਜ਼ ਤੇ ਪੜ੍ਹਨੀ ਸੀ। ਫਜਰ ਦੀ ਨਮਾਜ਼, ਅਸਰ ਦੀ ਨਮਾਜ਼, ਜ਼ੋਹਰ ਦੀ ਨਮਾਜ਼, ਮਗਰਬ ਦੀ ਨਮਾਜ਼, ਫਿਰ ਸ਼ਾਮ ਨੂੰ ਰਾਤ ਨੂੰ ਇਸ਼ਾ ਦੀ ਨਮਾਜ਼, ਪੰਜ ਨਮਾਜ਼ਾਂ। ਅਸਰ, ਜ਼ੋਹਰ ਤੇ ਮਗਰਬ ਦੀ ਨਮਾਜ਼ ਬੜੇ ਔਖੇ ਢੰਗ ਨਾਲ ਪੜ੍ਹਦਾ ਸੀ। ਕਿਉਂ? ਮਦਰਸੇ ਤੋਂ ਮਸਜਿਦ 2 ਫਰਲਾਂਗ ਦੂਰ ਸੀ ਤੇ ਇਰਾਕ ਦੀ ਬੜੀ ਭਿਅੰਕਰ ਗਰਮੀ, ਦਰਜਾ ਹਰਾਰਤ 50 ਤੋਂ ਵੀ ਅੱਗੇ ਟੱਪ ਜਾਂਦਾ ਹੈ, ਰੇਤ ਅੱਗ ਬਣ ਜਾਂਦੀ ਹੈ ਤਪ ਕੇ। ਇਹਦੇ ਪੈਰਾਂ ਦੇ ਜੁੱਤੀ ਨਹੀਂ ਸੀ। ਯਤੀਮ ਮਦਰਸੇ 'ਚ ਦਾਖਲ ਤੇ ਕਰ ਲਿਆ, ਮਦਰਸਾ ਕੱਪੜੇ ਤੇ ਦੇ ਦਿੰਦਾ ਸੀ, ਕਿਤਾਬਾਂ ਦੇ ਦਿੰਦਾ ਸੀ, ਜੁੱਤੀ ਦਾ ਇੰਤਜ਼ਾਮ ਮਦਰਸੇ ਕੋਲ ਵੀ ਨਹੀਂ ਸੀ, ਪੈਰ ਹੀ ਨੰਗਾ। ਤਪਦੀ ਹੋਈ ਰੇਤ ਤੇ ਚੱਲਦਾ ਹੈ ਮਸਜਿਦ ਦੀ ਤਰਫ ਨਮਾਜ਼ ਪੜ੍ਹਨ ਵਾਸਤੇ ਤੇ ਦੁਆ ਕਰਦਾ ਹੈ, ਅਰਦਾਸ ਕਰਦਾ ਹੈ, ਹੇ ਖੁਦਾ, ਤੂੰ ਕਿਸੇ ਨੂੰ ਸੋਹਣੇ ਸੋਹਣੇ ਘੋੜੇ ਦਿੱਤੇ ਨੇ, ਅਸਵਾਰੀ ਵਾਸਤੇ ਘੋੜਿਆਂ ਤੇ ਆਉਂਦੇ ਨੇ, ਕਿਸੇ ਨੂੰ ਊਠ ਦਿੱਤੇ ਨੇ, ਕਿਸੇ ਨੂੰ ਤਿੱਲੇਦਾਰ ਤੂੰ ਜੁੱਤੀਆਂ ਦਿੱਤੀਆਂ ਨੇ ਜ਼ਰੀਦਾਰ, ਕਿਸੇ ਨੂੰ ਸੋਹਣੇ ਸੋਹਣੇ ਤੂੰ ਹੋਰ ਜੁੱਤੀਆਂ ਦਿੱਤੀਆਂ ਨੇ, ਸਾਡੇ ਲਈ ਪਾਟੀ ਜੁੱਤੀ ਵੀ ਕੋਈ ਨਹੀਂ। ਇਹ ਖੁਦਾ, ਕਿਧਰੋਂ ਪਾਟੀ ਹੋਈ ਜੁੱਤੀ ਲਵਾ ਦੇ, ਮੇਰੇ ਪੈਰ ਜਲਦੇ ਨੇ, ਬੜਾ ਔਖਾ ਜਾਂਦਾ ਮੈਂ। ਮਸਜਿਦ ਤੱਕ ਪਹੁੰਚਦਾ ਹੈ ਗਿਲਾ ਕਰਦਾ ਹੋਇਆ, ਅਰਦਾਸ ਤੇ ਹੈ, ਦੁਆ ਤੇ ਹੈ, ਦੁਆ ਦੇ ਚ ਗਿਲੇ, ਵਾਸ਼ਨਾ ਭਰਿਆ ਹਿਰਦਾ ਗਿਲਾ ਹੀ ਕਰੇਗਾ, ਪ੍ਰਾਰਥਨਾ ਦੇ ਧੰਨਵਾਦ ਆਉਂਦਾ ਹੈ। ਰੋਜ਼ ਰੋਜ਼ ਨਮਾਜ਼ ਪੜ੍ਹਨ ਜਾਂਦਾ ਹੈ, ਉਖੜੇ ਹੋਏ ਮਨ ਨਾਲ, ਕਦੀ ਖੇਡ ਕੁਝ ਬਣੀ ਨਹੀਂ, ਰਸਤੇ 'ਚ ਗਿਲਾ ਕਰਦਾ ਜਾਂਦਾ ਹੈ, ਹੇ ਖੁਦਾ, ਕੈਸੇ ਸੋਹਣੇ ਸੋਹਣੇ ਤੂੰ ਕਈਆਂ ਨੂੰ ਘੋੜੇ ਦਿੱਤੇ ਨੇ, ਉਹਨਾਂ ਦੇ 'ਚ ਕਿਸੇ ਕੋਲ ਘੋੜਾ ਹੋਣਾ ਹੈ ਰਈਸ ਗਿਣਿਆ ਜਾਂਦਾ ਸੀ, ਕਿਸੇ ਨੂੰ ਸੋਹਣੇ ਸੋਹਣੇ ਸਵਾਰੀ ਵਾਸਤੇ ਤੂੰ ਊਠ ਦਿੱਤੇ ਨੇ, ਕਿਸੇ ਨੂੰ ਬੜੀ ਸੋਹਣੀਆਂ ਜੁੱਤੀਆਂ ਦਿੱਤੀਆਂ ਨੇ, ਸਾਡੇ ਕੋਲ ਪਾਟੀ ਜੁੱਤੀ ਵੀ ਕੋਈ ਨਹੀਂ। ਰੋਜ਼ ਇਸ ਤਰ੍ਹਾਂ ਦੁਆ ਕਰਦਾ ਜਾਂਦਾ ਜੋ ਗਿਲਿਆਂ ਨਾਲ ਭਰੀ ਹੋਈ ਹੈ। ਅੱਜ ਵੀ ਇਸ ਤਰ੍ਹਾਂ ਜਾ ਰਿਹਾ ਹੈ। ਬੜੇ ਗਿਲੇ ਗਿਲੇ ਰੋਜ਼ ਵੱਧਦੇ, ਗਿਲੇ ਦੂਰ ਕਰਦੇ ਨੇ। ਮਿੱਤਰ ਮਿੱਤਰ ਤੇ ਰੋਜ਼ ਗਿਲਾ ਕਰੇ, ਮਿੱਤਰਤਾ ਦੁਸ਼ਮਣੀ 'ਚ ਬਦਲ ਜਾਏਗੀ। ਭਰਾ ਭਰਾ ਤੇ ਰੋਜ਼ ਗਿਲਾ ਕਰੇ, ਦੂਰੀਆਂ ਵੱਧ ਜਾਣਗੀਆਂ। ਪਤੀ ਪਤਨੀ ਤੇ ਗਿਲਾ ਹੀ ਕਰਦਾ ਜਾਏ, ਜਾਂ ਪਤਨੀ ਹਰ ਵਕਤ ਪਤੀ ਤੇ ਗਿਲਾ ਕਰਦਾ, ਗਿਲਾ ਹੀ ਜੋ ਹੈ ਕਰਦੀ ਜਾਏ, ਦੀਵਾਰ ਖੜੀ ਹੋ ਜਾਏਗੀ, ਪਾੜਾ ਪੈ ਜਾਏਗਾ। ਗਿਲੇ ਦੂਰੀਆਂ ਨੂੰ ਵਧਾਉਂਦੇ ਨੇ, ਧੰਨਵਾਦ ਸ਼ੁਕਰਾਨਾ ਨੇੜਤਾ ਲਿਆਂਦਾ ਹੈ, ਨੇੜਤਾ ਲਿਆਂਦਾ ਹੈ। ਅੱਜ ਵੀ ਗਿਲਿਆਂ ਨਾਲ ਭਰਿਆ ਹੋਇਆ ਹੈ। ਐ ਖੁਦਾ, ਤੂੰ ਕਿਸੇ ਨੂੰ ਕੁਛ ਦਿੱਤਾ, ਤੂੰ ਕਿਸੇ ਨੂੰ ਕੁਛ ਦਿੱਤਾ, ਸਾਡੇ ਕੋਲ ਪਾਟੀ ਜੁੱਤੀ ਵੀ ਕੋਈ ਨਹੀਂ। ਇੰਜ ਵੀ ਕਦੀ ਕਦੀ ਰੋ ਕੇ ਪ੍ਰਾਰਥਨਾ ਕਰਦਾ ਸੀ, ਮੇਰੀ ਮਾਂ ਵੀ ਕੋਈ ਨਹੀਂ, ਮੇਰਾ ਪਿਓ ਵੀ ਕੋਈ ਨਹੀਂ, ਮੇਰਾ ਭਰਾ ਵੀ ਕੋਈ ਨਹੀਂ, ਮੇਰੀ ਭੈਣ ਵੀ ਕੋਈ ਨਹੀਂ, ਮੇਰਾ ਕੋਈ ਵੀ ਨਹੀਂ। ਇਸ ਤਰ੍ਹਾਂ ਰੋਜ਼ ਰੋਜ਼ ਗਿਲਾ ਕਰਦਾ ਜਾਂਦਾ ਸੀ। ਉਖੜੇ ਮਨ ਨਾਲ ਨਮਾਜ਼, ਅੰਦਰ ਗਿਲੇ ਹੋਣ ਤੇ ਕਾਹਦੀ ਨਮਾਜ਼? ਅੰਦਰ ਗਿਲਾ ਹੋਵੇ ਤੇ ਕੀ ਕੀਰਤਨ, ਅੰਦਰ ਗਿਲਾ ਹੋਵੇ ਤੇ ਕੀ ਕਥਾ, ਅੰਦਰ ਗਿਲੇ ਚੱਲਦੇ ਹੋਣ ਤੇ ਕੀ ਪਾਠ ਕਰੇਗਾ ਤੇ ਕੀ ਸਤਸੰਗ ਦੇ ਚ ਬੈਠੇਗਾ। ਉਖੜਾ ਉਖੜਾ ਬੈਠੇਗਾ, ਉਖੜਾ ਉਖੜਾ ਬਾਣੀ ਪੜ੍ਹੇਗਾ, ਉਖੜਾ ਉਖੜਾ ਕੀਰਤਨ ਕਰੇਗਾ, ਬਹੁਤ ਉਜੜੇ ਹੋਏ ਮਨ ਨਾਲ ਪਾਠ ਕਰੇਗਾ। ਇਹ ਵੀ ਉਖੜੇ ਮਨ ਨਾਲ ਨਮਾਜ਼ ਪੜ੍ਹਦਾ ਸੀ। ਅੱਜ ਜਦ ਗਿਲੇ ਕਰਦਾ ਹੋਇਆ ਜਾ ਰਿਹਾ, ਮਸਜਿਦ ਦੀ ਸੀੜੀਆਂ ਕੋਲ ਪਹੁੰਚਿਆ ਤੇ ਸੀੜੀਆਂ ਦੇ ਉੱਤੇ ਇੱਕ ਉਹ ਬੰਦਾ ਚੜ੍ਹ ਰਿਹਾ ਸੀ ਜਿਹਦੇ ਦੋਵੇਂ ਪੈਰ ਨਹੀਂ ਸਨ। ਇੱਕਦਮ ਹੱਥ ਜੁੜ ਗਏ, ਐ ਖੁਦਾ, ਮੈਂ ਤੇਰੇ ਕੋਲ ਕੁਛ ਨਹੀਂ ਮੰਗਦਾ, ਬਸ ਮੇਰੇ ਪੈਰ ਸਲਾਮਤ ਰਹਿਣ ਦੇ, ਕੁਛ ਨਹੀਂ ਮੰਗਦਾ, ਤੇਰਾ ਸ਼ੁਕਰਾਨਾ। ਮੈਂ ਇਹ ਤੇ ਦੇਖਿਆ ਤੂੰ ਮੈਨੂੰ ਜੁੱਤੀ ਨਹੀਂ ਦਿੱਤੀ, ਪਰ ਮੈਂ ਤੇਰਾ ਧੰਨਵਾਦ ਕਿਉਂ ਨਹੀਂ ਕੀਤਾ? ਤੂੰ ਮੈਨੂੰ ਪੈਰ ਦਿੱਤੇ ਨੇ, ਤੂੰ ਕਿਸੇ ਨੂੰ ਪੈਰ ਵੀ ਨਹੀਂ ਦਿੱਤੇ। ਕਹਿੰਦੇ ਨੇ ਪਹਿਲੀ ਸਮਾਧੀ ਉਸ ਦੀ ਉਸੇ ਦਿਨ ਲੱਗੀ। ਨਮਾਜ਼ ਪੜ੍ਹਦਿਆਂ ਮਨ ਜੁੜ ਗਿਆ, ਧੰਨਵਾਦ ਨਾਲ ਭਰਿਆ ਹੋਇਆ ਸੀ, ਸ਼ੁਕਰਾਨੇ ਨਾਲ ਭਰਿਆ ਹੋਇਆ ਸੀ, ਜੁੜ ਗਿਆ। ਫਿਰ ਉਹੀ ਸ਼ੇਖ ਸਾਦੀ ਸ਼ੁਕਰਾਨੇ ਦੇ ਉੱਤੇ ਬੜੀਆਂ ਨਜ਼ਮਾਂ ਲਿਖਦਾ ਹੈ, ਖੁਦਾ ਮੈਂ ਤੇ ਭੁਲੇਖੇ ਚ ਰਿਹਾ, ਦੁਆ ਕਰਦਾ ਰਿਹਾ, ਮੇਰੀ ਦੁਆ ਵਾਸ਼ਨਾ ਸੀ, ਪ੍ਰਾਰਥਨਾ ਨਹੀਂ ਸੀ।
ਜਿਸ ਦਿਨ ਪ੍ਰਾਰਥਨਾ ਕੀਤੀ ਹੈ, ਤੇਰਾ ਧੰਨਵਾਦ ਕੀਤਾ ਹੈ, ਤੂੰ ਤੇ ਉਸੇ ਦਿਨ ਮਿਲ ਗਿਆ, ਇਹ ਤੇ ਪਤਾ ਹੀ ਨਹੀਂ ਸੀ ਮੈਨੂੰ। खुदा मंजूर करता है दुआ जब दिल से होती है। तो ਦਿਲ ਤੋਂ ਦੁਆ ਉਦੋਂ ਨਿਕਲੇਗੀ ਜਦ ਅੰਦਰ ਵਾਸ਼ਨਾ ਨਹੀਂ ਹੋਵੇਗੀ। ਵਾਸ਼ਨਾ ਦਿਲ ਤੱਕ ਪਹੁੰਚਣ ਹੀ ਨਹੀਂ ਦਿੰਦੀ ਦੁਆ ਨੂੰ, ਅਰਦਾਸ ਨੂੰ। ਉਹ ਤੇ ਮੰਗਾਂ ਨਾਲ ਜੋੜ ਕੇ ਰੱਖ ਦਿੰਦੀ ਹੈ। ਇੱਕ ਹਕੀਕਤ ਹੈ, ਇੱਕ ਸਚਾਈ ਹੈ। ਭਰਤਰੀ ਕਹਿੰਦਾ ਹੈ, ਹੇ ਪ੍ਰਭੂ, ਮੇਰੇ ਮਨ ਰੂਪੀ ਮਿੱਟੀ ਦੇ ਵਿੱਚ ਵਾਸ਼ਨਾ ਦਾ ਪਾਣੀ ਪਾ ਕੇ ਤੂੰ ਉਸ ਨੂੰ ਹੋਰ ਗੁੰਨਿਆ, ਵਾਸ਼ਨਾ ਵਧਾਈ, ਵੱਧਦੀ ਗਈ ਵਾਸ਼ਨਾ। ਮੈਂ ਫਿਰ ਅਰਜ਼ ਕਰਾਂ, ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ। ਜੋ ਹੈ ਉਸ ਨੂੰ ਵਾਸ਼ਨਾ ਦੇਖਦੀ ਨਹੀਂ, ਦੇਖਦੀ ਨਹੀਂ। ਚੀਫ ਮਿਨਿਸਟਰ ਦੇਖਦਾ ਹੋਵੇਗਾ ਪ੍ਰਾਈਮ ਮਿਨਿਸਟਰ ਨੂੰ, ਇਹ ਵੀ ਮੈਂ ਅਰਜ਼ ਕਰਦਾ। ਤੇ ਜੇ ਕਿਧਰੇ ਪ੍ਰਾਈਮ ਮਿਨਿਸਟਰ ਬਣ ਜਾਏ, ਅੰਦਰੋਂ ਹੋਕੇ ਨਿਕਲਣਗੇ ਜੇ ਕਿਧਰੇ ਮੈਂ ਰੱਬ ਹੁੰਦਾ, ਕਿਉਂਕਿ ਕਈ ਥਾਵਾਂ ਤੇ ਮਜਬੂਰ ਦੇਖੇਗਾ ਆਪਣੇ ਆਪ ਨੂੰ ਜਿੱਥੇ ਉਸ ਦਾ ਹੁਕਮ ਨਹੀਂ ਚੱਲਦਾ। ਕਿਧਰੇ ਮੈਂ ਰੱਬ ਹੁੰਦਾ। ਸਾਰੇ ਮੁਲਕਾਂ ਨੂੰ ਜਿੱਤ ਕੇ ਸਿਕੰਦਰ ਜਦ ਵਾਪਸ ਜਾਣ ਲੱਗਾ ਯੂਨਾਨ, ਐਥਨ, ਅਰਬ ਦੀ ਖਾੜੀ ਦੇ ਚ ਇਸ ਦੀ ਤਬੀਅਤ ਖਰਾਬ ਹੋ ਗਈ ਆਪਣੇ ਜਹਾਜ਼ ਦੇ ਵਿੱਚ। ਸ਼ਾਹੀ ਤਬੀਬ ਜੋ ਨਾਲ ਸਨ, ਉਹ ਕਹਿੰਦੇ ਨੇ, ਬਾਦਸ਼ਾਹ ਸਲਾਮਤ, ਤੁਸੀਂ ਚੰਦ ਘੜੀਆਂ ਦੇ ਮਹਿਮਾਨ, ਤੁਹਾਡਾ ਦਮ ਟੁੱਟਣ ਲੱਗ ਪਿਆ। ਉਸ ਵਕਤ ਸਿਕੰਦਰ ਕਹਿੰਦਾ, ਲੈ ਕਿਹੜੀ ਗੱਲ ਦਾ ਬਾਦਸ਼ਾਹ, ਇੱਥੇ ਸਾਡਾ ਹੁਕਮ ਹੀ ਨਹੀਂ ਚੱਲਦਾ, ਹੁਕਮ ਹੀ ਨਹੀਂ ਚੱਲਦਾ। ਇਸ ਤੋਂ ਪਹਿਲੇ ਵੀ ਇੱਕ ਉਹਦੇ ਨਾਲ ਘਟਨਾ ਘਟੀ ਸੀ। ਖੁੱਲੇ ਮੈਦਾਨ ਦੇ ਵਿੱਚ ਬੈਠਾ ਸੀ ਸਿੰਘਾਸਣ ਤੇ, ਖੁੱਲੀ ਹਵਾ ਖਾਣ ਵਾਸਤੇ ਮਨ ਕੀਤਾ, ਉੱਪਰੋਂ ਕੌਵਾ ਲੰਘਿਆ, ਬਿੱਠ ਕਰ ਗਿਆ। ਕਹਿੰਦਾ, ਕਿਹੜੀ ਗੱਲ ਦਾ ਸਿਕੰਦਰ, ਸਾਡਾ ਹੁਕਮ ਤੇ ਕੌਵੇ ਤੇ ਵੀ ਨਹੀਂ ਚੱਲਦਾ। ਕਮਬਖਤ ਬਿੱਠ ਕਰਕੇ ਚਲਾ ਗਿਆ। ਕਿਹੜੀ ਗੱਲ ਦਾ ਸਿਕੰਦਰ, ਕਿਹੜੀ ਗੱਲ ਦਾ ਸਿਕੰਦਰ, ਸਾਡਾ ਹੁਕਮ ਤੇ ਕੌਵਾ ਵੀ ਨਹੀਂ ਮੰਨਦਾ, ਬਿੱਠ ਕਰ ਗਿਆ। ਅੱਜ ਦੇਖਿਆ ਮੌਤ ਤੇ ਮੇਰਾ ਹੁਕਮ ਨਹੀਂ ਚੱਲਦਾ। ਵੈਦਾਂ ਨੂੰ ਕਹਿੰਦਾ, ਅੱਧਾ ਰਾਜ, ਇਹ ਜਿਤਨਾ ਸੋਨਾ ਚਾਂਦੀ ਹੀਰੇ ਜਵਾਹਰਾਤ ਮੈਂ ਲੈ ਜਾ ਰਿਹਾ ਲੁੱਟ ਕੇ, ਅੱਧੇ ਤੁਹਾਡੇ, ਮੈਨੂੰ ਸਿਰਫ 4 ਦਿਨ ਦੀ ਜ਼ਿੰਦਗੀ ਦੇ ਦਿਓ, ਮੈਂ ਮਾਂ ਨਾਲ ਵਾਅਦਾ ਕੀਤਾ ਸੀ ਵਾਪਸ ਆਵਾਂਗਾ, ਉਡੀਕਦੀ ਹੋਵੇਗੀ ਮੈਨੂੰ। ਵੈਦ ਕਹਿੰਦੇ ਨੇ, ਸਾਰਾ ਰਾਜ ਵੀ ਦੇ ਦੇ, ਸਾਰੀ ਧਨ ਸੰਪਦਾ ਵੀ ਦੇ ਦੇ, ਅਸੀਂ 4 ਸਵਾਸਾਂ ਦੇ ਵਿੱਚ ਵੀ ਵਾਅਦਾ ਨਹੀਂ ਕਰ ਸਕਦੇ।
ਉਸ ਦਿਨ ਸਿਕੰਦਰ ਨੂੰ ਪਤਾ ਚੱਲਿਆ, ਸਭ ਕੁਝ ਦੇ ਕੇ ਵੀ ਜੇ ਚਾਰ ਸਵਾਸ ਨਹੀਂ ਮਿਲ ਸਕਦੇ ਤੇ ਸਾਰੇ ਸਵਾਸ ਤੇ ਮੈਂ ਅਜਾਈਂ ਗਵਾਏ, ਇਹਨਾਂ ਦੀ ਖਾਤਰ ਗਵਾਏ। ਸਵਾਸਾਂ ਦੀ ਕਦਰ ਉਸ ਦਿਨ ਪੈਂਦੀ ਹੈ ਜਿਸ ਦਿਨ ਆਖਰੀ ਸਵਾਸ ਮੂੰਹ ਦੇ ਚ ਰਹਿ ਜਾਂਦਾ, ਉਸ ਤੋਂ ਪਹਿਲੇ ਨਹੀਂ ਗਏ। ਇੱਕ ਆਲਮ ਇਸ ਨੂੰ ਇੰਜ ਕਹਿੰਦਾ ਹੈ, ਨਾ ਦੇਖਣੇ ਕੀ ਤਰ੍ਹਾਂ ਹਮਨੇ ਜ਼ਿੰਦਗੀ ਦੇਖੀ, ਚਰਾਗ ਬੁਝਨੇ ਲਗਾ ਤੋ ਰੋਸ਼ਨੀ ਦੇਖੀ। ਜ਼ਿੰਦਗੀ ਦਾ ਦੀਵਾ ਬੁਝਣ ਲੱਗਿਆ, ਅੱਜ ਪਤਾ ਚੱਲਿਆ ਜ਼ਿੰਦਗੀ ਗਈ, ਐਵੇਂ ਚਲੀ ਗਈ, ਭੋਏਂ ਦੇ ਬਾਅਦ ਚਲੀ ਗਈ, ਅਜਾਈਂ ਚਲੀ ਗਈ। ਭਰਤਰੀ ਕਹਿੰਦਾ, ਵਾਸ਼ਨਾ ਦਾ ਪਾਣੀ ਪਾ ਕੇ ਮੇਰੀ ਮਨ ਰੂਪੀ ਮਿੱਟੀ ਨੂੰ ਗੁੰਨਿਆ, ਹੋਰ ਹੋਰ ਵਾਸ਼ਨਾ ਵਧਾ ਕੇ, ਫਿਰ ਉਸ ਗੁੰਨੀ ਹੋਈ ਮਿੱਟੀ ਨੂੰ ਤੂੰ ਚਿੰਤਾ ਦੇ ਚੱਕਰ ਤੇ ਰੱਖਿਆ, ਚੱਕ ਘੁੰਮਦਾ। ਤੇ ਹੇ ਪ੍ਰਭੂ, ਤੂੰ ਜੋ ਹੈ ਚੱਕਰ ਨੂੰ ਕਿਵੇਂ ਘੁਮਾਇਆ? ਦੁੱਖ ਮਾਂਝ ਦੁੱਖ ਹੋਰ। ਦੁੱਖ ਕਦੀ ਕੱਲਾ ਨਹੀਂ ਆਉਂਦਾ, ਕਤਈ ਨਹੀਂ। ਸੁੱਖ ਕੱਲਾ ਆਉਂਦਾ, ਇੱਕ ਸੁੱਖ ਦੇ ਪਿੱਛੇ ਦੂਜਾ ਸੁੱਖ ਨਹੀਂ ਆਉਂਦਾ, ਕਤਈ ਨਹੀਂ ਆਉਂਦਾ। ਦੁਨਿਆਵੀ ਸੁੱਖ, ਇੱਕ ਸੁੱਖ ਦੇ ਪਿੱਛੇ ਦੂਜਾ ਸੁੱਖ ਨਹੀਂ ਆਉਂਦਾ, ਪਰ ਇੱਕ ਦੁੱਖ ਦੇ ਪਿੱਛੇ ਦੁੱਖਾਂ ਦੀ ਬਹੁਤ ਵੱਡੀ ਕਤਾਰ ਆਉਂਦੀ ਹੈ, ਬਹੁਤ ਵੱਡੀ ਲਾਈਨ ਆਉਂਦੀ ਹੈ। ਗੁਸਤਾਖੀ ਮਾਫ, ਸਿਰਫ ਉਦਾਹਰਣ ਮਾਤਰ। ਐਕਸੀਡੈਂਟ ਹੋ ਗਿਆ ਕਿਸੇ ਦਾ, ਇੱਕ ਲੱਤ ਟੁੱਟ ਗਈ ਹੈ। ਹੁਣ ਕੋਈ ਸਿਆਣਾ ਕਹੇ, ਚਲੋ ਕੋਈ ਨਹੀਂ, ਇੱਕੋ ਲੱਤ ਹੀ ਤੇ ਟੁੱਟੀ ਹੈ, ਇੰਨਾ ਹੀ ਦੁੱਖ ਹੈ। ਪਰ ਇਸ ਇੱਕ ਦੁੱਖ ਦੇ ਪਿੱਛੇ ਜ਼ਿੰਦਗੀ ਭਰ ਹਜ਼ਾਰਾਂ ਦੁੱਖਾਂ ਦੀ ਲਾਈਨ ਖੜੀ ਹੈ, ਜੀਵਨ ਭਰ ਦੀ ਮੁਥਾਜੀ ਖੜੀ ਹੈ। ਦੁੱਖ ਤੇ ਇੱਕ ਹੈ, ਪਰ ਇੱਕ ਦੁੱਖ ਆਪਣੇ ਪਿੱਛੇ ਬਹੁਤ ਸਾਰੇ ਦੁੱਖ ਖੜੇ ਕਰ ਦਿੰਦਾ ਹੈ। ਦੁੱਖ ਕਦੀ ਕੱਲਾ ਨਹੀਂ ਆਉਂਦਾ, ਸੁੱਖ ਕੱਲਾ ਆਉਂਦਾ ਹੈ। ਕਦੀ ਬਗੌਰ ਮੁਤਾਲਾ ਕਰਕੇ ਦੇਖੋ। ਭਰਤਰੀ ਕਹਿੰਦੇ ਨੇ, ਦੁੱਖ ਮਾਂਝ ਦੁੱਖ ਹੋਰ, ਲਾਭ ਹੋਤ ਸਾਂਝ ਭੋਰ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਇਹ ਦੁੱਖਾਂ ਦਾ ਜੋ ਲਾਭ ਆਉਂਦਾ ਹੈ, ਭਾਵ ਦੁੱਖ ਦੇ ਚ ਹੋਰ ਦੁੱਖ ਵੱਧਦੇ ਜਾਂਦੇ ਨੇ, ਹੋਰ ਦੁੱਖ ਵੱਧਦੇ ਜਾਂਦੇ ਨੇ। ਇਹ ਤੂੰ ਚਿੰਤਾ ਦੇ ਚੱਕਰ ਨੂੰ ਘੁਮਾਇਆ ਦੁੱਖ ਦੇ ਡੰਡੇ ਨਾਲ। ਦੁੱਖ ਵੱਧਦੇ ਗਏ, ਚਿੰਤਾ ਵੱਧਦੀ ਗਈ, ਚਿੰਤਾ ਵੱਧਦੀ ਗਈ, ਮਨ।